ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ ਜੀ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਇੱਥੇ ਟਾਈਮ ਸੀਗਾ ਜੀ 12:30 ਦਾ ਤੇ ਆਪਾਂ ਚੱਲੇ ਸੀਗੇ ਜੀ ਆਪਣੇ ਮਾਨਸਾ ਕੋਲੇ ਪਿੰਡ ਰੱਲਾ, ਜੋ ਉੱਥੇ ਮੇਲਾ ਜੀ ਜੋਗੀ ਪੀਰ ਆਪਣੇ ਮੇਲਾ ਲੱਗਦਾ ਹੁੰਦਾ, ਆਪਾਂ ਉੱਥੇ ਚੱਲੇ ਸੀਗੇ ਜੀ। ਤੇ ਸਾਰੇ ਜਾਣੇ ਸੁਖਜਿੰਦਰ ਅਤੇ ਆਪਣੇ ਨਾਲ ਹੈਗੇ ਨੇ ਭੂਆ ਜੀ। ਤੇ ਆਪਾਂ ਪਹੁੰਚਣ ਵਾਲੇ ਸੀਗੇ ਜੀ ਪੁੱਚੋ। ਨਵਰੀਤ ਕੌਰ ਹੈ ਜਿਹੜੀ ਟਾਈਮ ਨਾਲ ਹੀ ਹੈ ਜਿਹੜੀ ਸੌਂ ਗਈ ਸੀਗੀ ਗੱਡੀ ਦੇ ਵਿੱਚ, ਬਸ ਉਹਦੀ ਸੌਂ ਗਈ। ਅਸੀਂ ਕੋਈ ਜ਼ਿਆਦਾ ਦੂਰ ਨਹੀਂ ਗਏ ਸੀ ਕਿਉਂਕਿ ਨਾ ਵੈਸੇ ਤਾਂ ਆਪਾਂ ਮਾਨਸਾ ਵਿੱਚ ਦੀ ਜਾਂਦੇ ਹੁੰਦੇ ਹਾਂ, ਮਾਨਸਾ ਤੋਂ ਨੇੜੇ ਪੈਂਦਾ ਹੈ ਨਾ, ਬਟ ਤੇ ਉੱਧਰ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ।
ਹੁਣ ਰਾਤ ਅਸੀਂ ਸਿੰਮੂ ਫੋਨ ਵੇਖਣ ਲੱਗ ਗਈ ਤੇ ਪਾਣੀ ਪਾਣੀ ਗੁਰਦੁਆਰਾ ਸਾਹਿਬ ਤਾਂ ਸਾਰੇ ਪਾਣੀ ਪਾਣੀ ਹੋਏ ਪਏ। ਆਹ ਸੜਕ
ਐ ਨੂੰ ਜਾਣਾ ਆਪਾਂ।
ਵਾਲਾ ਪਾਣੀ।
ਉਦੋਂ ਆਪਾਂ ਇਧਰੋਂ ਤੋਂ ਮੁੜ ਕੇ ਆਏ ਸੀ ਨਾ, ਉਦੋਂ ਆਪਾਂ ਐ ਨੂੰ ਮੁੜ ਗਏ।
ਕਿੱਧਰ ਨੂੰ ਜਾਣਾ ਆਪਾਂ ਹੁਣ?
ਹੁਣ ਤਾਂ ਆਪਾਂ ਇਧਰੋਂ ਜਾਣਾ।
ਇੱਧਰ ਹੀ ਆਣਾ ਆਪਾਂ, ਪੱਖੋਂ ਕਿ ਨਹੀਂ ਆ ਗਏ?
ਹਾਂ ਹਾਂ, ਪੱਕੋ ਗਿਆ।
ਬਾਹਲਾ ਪਾਣੀ ਹੈ ਬਈ ਸੜਕ ਤੇ। ਉਹ ਗੱਡੀ ਆਉਂਦੀ ਸਿੱਧੀ।
ਇੱਥੇ ਨੀਵਾਂ ਤਾਂ ਇੱਥੇ ਹੀ ਖੜਾ ਪਾਣੀ, ਉਹ ਪਰਾਂ ਸੀਗਾ।
ਉਹ ਦੇਖੋ ਗਾਂਹ ਤੱਕ ਹੈ, ਗੱਡੀਆਂ ਤਾਂ ਜਮਾਂ ਡੁੱਬੀਆਂ ਪਈਆਂ।
ਹਾਂ, ਡੁੱਬੀਆਂ ਪਈਆਂ। ਹਾਂ, ਉਹ ਵੇਖ।
ਇਹ ਰੱਖੀ ਅੜੀ
ਹੂੰ
ਲੈ ਬਾਈ ਨੇ ਕਿੱਥੇ ਸਿੱਟ ਲਈ।
ਪਰਮਾਤਮਾ ਫਿਰ ਆਪ ਨੂੰ ਪਤਾ ਨਹੀਂ ਨਾ ਹੁੰਦਾ ਦਾ। ਏ ਸਰੀ ਅੰਦਰ ਇੱਥੇ ਕਿਹੜਾ ਟੋਏ ਟੱਬੇ ਦਾ ਪਤਾ ਲੱਗਦਾ।
ਗਾਂਹ ਪਾਣੀ ਉੱਥੇ ਜ਼ਿਆਦੇ ਆਊਗਾ, ਤੇਜ਼ ਰੱਖੀ।
ਹਾਂ,
ਜਾਂ ਤਾਂ ਭੱਜ ਕੇ ਤੂੰ ਨੇੜੇ ਕਰ ਲਾ, ਪਾਣੀ ਕਢਾਉਂਦੀ ਜਾਂਦੀ ਆ ਉਹ।
ਹੁਣ ਭੱਜੂਗੀ ਕਿਵੇਂ?
ਉਹ ਵਿਚਾਰਾ ਕਿਵੇਂ ਵੇਖੀ, ਮੋਟਰਸਾਈਕਲ ਵਾਲਾ ਕਿਵੇਂ ਵਿਚਾਰਾ ਡੋਲਦਾ
ਸਕੂਟਰੀ ਉਹ ਤੂੰ ਸਕੂਟਰੀ 'ਚ ਪਾਣੀ ਵਾੜਦਾ ਨਹੀਂ ਹੁੰਦਾ ਤੇ ਉਹ ਵੇਖ।
ਵੀ ਉਹ ਘਰਾਂ 'ਚ ਹੀ ਵੜ ਗਿਆ ਪਾਣੀ।
ਆਹ ਸਕੂਟਰੀ ਦੇਖੀ ਹਾਂ।
ਹਾਂ,
ਸਕੂਟਰੀ 'ਚ ਕੀ ਤੇ ਮੈਨੂੰ ਲੱਗਦਾ ਕਾਰ 'ਚ ਵੀ ਵੜੂ ਪਾਣੀ ਆਪਣੀ 'ਚ।
ਪਾਣੀ 'ਚ। ਹਾਂ, ਆਈ ਉਹ ਮੁੰਡੇ ਨੇ ਮੈਨੂੰ ਮਨਾ ਕੀਤਾ, ਆਂਦਾ ਨਾ ਆਂਟੀ ਹੁਣ ਨਾ ਆਇਓ ਤੁਸੀਂ।
ਉਹ ਟਰੱਕ ਵਾਲਾ ਓਏ। ਭਾਬੀ ਕੱਢ ਵੀਡੀਓ ਫਿਰ ਬਣਾਈ।
ਇੱਧਰ ਤਾਂ ਇੰਨੇ ਕੰਡੇ ਆ, ਮੇਰੇ ਤਾਂ ਇੰਨੇ ਵਾਰੀ ਭੱਖੜਾ ਚੁੱਭ ਗਿਆ ਪੈਰਾਂ 'ਚ। ਧਿਆਨ ਨਾਲ ਆਇਓ, ਮੈਂ ਤਾਂ ਇੰਨਾ ਭੱਖੜਾ ਚੁੱਭਿਆ ਗਾ। ਤੁਹਾਡੇ ਪਾਂਗਾ ਫਿਰ ਮੈਨੂੰ ਕਾਹਤੋਂ ਇੱਧਰ ਲਿਆਂਦਾ, ਮੈਂ ਤਾਂ ਉੱਧਰ ਜਾਂਦੀ ਹਾਂ। ਤੁਸੀਂ ਕੱਢ ਲਓ।
ਆਪ ਦਾ ਚੱਪਲਾਂ ਪਾ ਕੇ ਆਏ।
ਲਾਉਣਗੇ। ਹੈਂ?
ਜਲੇਬਾਂ, ਗਰਮ ਗਰਮ ਜਲੇਬੀਆਂ, ਪਕੌੜੇ ਆਉਣ ਵੇਲੇ ਲਵਾਂਗੇ। ਉਹ ਦੇ ਕਲਰਫੁੱਲ ਬਰਫੀ। ਹੱਥ ਫੜ ਲਾ ਪੁੱਤ, ਆ ਜਾਓ। ਲਓ ਜੀ, ਧੰਨ ਧੰਨ ਬਾਬਾ ਜੋਗੀ ਪੀਰ ਜੀ, ਆਪਾਂ ਪਹੁੰਚ ਚੁੱਕੇ ਹਾਂ। ਬਾਬੂ ਆ ਤੇ ਪੁੱਤ ਦੁਪੱਟਾ ਫੜ ਲਾ ਨਾਲ ਨਾਲ।
ਆਪਾਂ ਵੀ ਲੈ ਕੇ ਡੱਬਾ।
ਹਾਂਜੀ। 6 ਦਿਨਾਂ ਦਾ? ਹਾਂ, 6 ਦਿਨਾਂ ਦਾ। ਸਤਨਾਮ ਸ਼੍ਰੀ ਵਾਹਿਗੁਰੂ ਜੀ।
26 ਦਾ ਨਾ ਅੱਜ।
ਤੁਸੀਂ ਉੱਪਰ ਨਹੀਂ ਆ। ਨਹੀਂ, ਹਾਂ, ਹੋ
ਆ ਸਟੈਂਡਰਡ ਆ ਯਾਰ ਹੀ ਖੜਾ ਹੁੰਦਾ। ਆ ਵੇ ਚੱਪਲਾਂ ਜਮਾ ਕਰਾਈ ਜਾਂਦੇ।
ਹਾਂ, ਉਹ ਤਾਂ ਜਮਾ ਕਰਵਾਉਂਦੇ ਆ, ਪਰ ਆਪਣਾ ਐ ਸੀ ਵੀ ਭੀੜ ਜ਼ਿਆਦਾ ਹੋਊਗੀ, ਫਿਰ ਹੁਣ ਟਾਈਮ ਵੀ ਜ਼ਿਆਦਾ ਹੋ ਗਿਆ ਤਾਂ ਕਰਕੇ।
ਸਾਰਿਆਂ ਨੇ ਕਹਿ ਜੋ ਡੈਡੀ ਦਾ ਬਰਥਡੇ।
ਹੂੰ।
ਜੋੜਾ ਘਰ।
ਹੁਣ ਇੱਥੇ।
ਇੱਥੇ।
ਹਾਂ, ਆਜੋ ਆਜੋ। ਇੱਥੇ ਖੜ ਜਾ। ਇਧਰੋਂ।
ਮੰਮੀ, ਇਹਨਾਂ ਨੇ ਇੱਟਾਂ ਨਾਲ ਕੀ ਬਣਾਇਆ?
ਇਹ ਸੁੱਖ ਸੁੱਖ ਕੇ ਜਾਂਦੇ ਹੁੰਦੇ ਪੁੱਤ, ਘਰ ਬਣਾਉਂਦੇ ਹੁੰਦੇ ਜਿਹਨੇ ਆਪਦੇ ਘਰ ਸੁੱਖਾ ਸੁੱਖ ਕੇ ਕੋਠੀਆਂ ਪਾਉਣੀਆਂ ਉਹ।
ਰਜਿੰਦਰ ਕਿੱਧਰ ਗਿਆ?
ਪਤਾ ਨੀ, ਉਹ ਦੇ ਉਹ ਪਾਈ ਜਾਂਦੇ ਆ ਕਿਉਂ ਦੇਗਾਂ। ਲਓ ਜੀ, ਆਪਾਂ ਉੱਪਰ ਚੱਲੇ ਆ ਹੁਣ ਮੱਥਾ ਟੇਕਣ।
ਬਲੰਦ ਤੇ ਬਾਬੇ ਦੀ ਬਲੰਦ ਤੇ।
ਬਲੰਦ ਤੇ।
ਥੱਕ ਗਈ।
ਵਾਹਿਗੁਰੂ। ਧੰਨ ਧੰਨ ਬਾਬਾ।
ਸ਼ੱਕਰ।
ਉੱਪਰ ਆ ਜਾਓ।
ਫੋਟੋ ਕਰਦੇ
ਇੱਕਦਮ
ਪੌੜੀ ਦੇ ਵੱਡੀਆਂ ਨੇ
ਪੁੱਤ ਨੀਚੇ
ਥੱਲੇ ਦੇਖ ਕੇ, ਥੱਲੇ ਦੇਖ।
ਸਮਰੀਤ ਆ ਗਏ ਮੰਮੀ? ਠੀਕ ਹੈ, ਇੱਧਰ ਆ ਜਾਓ ਬੇਟੇ। ਸਮਰੀਤ ਕਿੱਧਰ ਗਈ?
ਮੰਮੀ ਤੇ ਮਿੱਟੀ ਮੈਂ ਕਿਵੇਂ ਚੜਾਉਂਦੇ ਹੁੰਦੇ ਆ? ਹਾਂ।
ਹਾਂਜੀ।
ਮਿੱਟੀ।
ਲੋ ਜੀ, ਇੱਥੇ ਨਵੇਂ ਵਿਆਹੇ ਜੋੜੇ ਆ ਹਨਾ, ਘੱਗਰਾ ਪਾ ਕੇ ਫੁਲਕਾਰੀਆਂ ਲੈ ਕੇ ਜਿਹੜੇ ਪਰਿਕਰਮਾ ਕਰਦੇ, ਮਿੱਟੀ ਕੱਢ ਕੇ ਹਨਾ ਭੂਆ ਜੀ ਵੀ ਕਰਦੇ ਹੁੰਦੇ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉੱਪਰ ਤੇ ਕਰਦੇ ਅਸੀਂ ਉਦੋਂ ਵਿਆਹ ਤੋਂ ਬਾਅਦ ਆਏ ਸੀ ਨਾ, ਘੱਗਰਾ ਵਗੈਰਾ ਪਾ ਕੇ ਫੁਲਕਾਰੀ ਲੈ ਕੇ।
ਹਾਂ, ਆਈ ਲੱਗਦਾ
ਹਾਂ।
ਆ ਸਾਰੇ ਮੱਥਾ ਮੈਨੂੰ ਲੱਗਦਾ ਐ ਘੱਗਰਾ ਪਾ ਕੇ ਟੇਕਦੇ ਆ ਨਾ, ਮਿੱਟੀ ਕੱਢ ਕੇ ਉੱਪਰ ਦੀ।
ਹਾਂ, ਉੱਪਰ ਦੀ।
ਹਾਂ।
ਹਾਂ, ਗੇੜੇ। ਐਤਕੀ ਇਧਰੋਂ ਬੰਦ ਕਰ ਰੱਖਿਆ ਗਾ। ਇੱਥੇ ਦੇਗ ਵੰਡੀ ਜਾਊਗੀ। ਗਏ ਨੇ ਉਹ ਉਧਰ ਗਏ ਆ, ਚੱਲ ਫੜਾਏ ਆਉਣਗੇ, ਉਹ ਆਈ ਜਾਂਦੇ ਨੇ।
ਉਧਰ ਗਏ ਮੈਂ ਨਾ ਨਾ, ਤਾਂ ਹੀ ਚੜਾਉਣੀ ਸੀ, ਉਹ ਕਹਿੰਦੇ ਵੀ ਅੱਗੇ ਤਾਂ ਚੜਾਉਣੀ ਸੀ, ਮੈਂ ਕਿਹਾ ਉੱਥੇ ਹੈ ਹੀ ਨਹੀਂ ਸੀ, ਉਹ ਕਹਿੰਦੇ ਜਾਂਦੀਆਂ ਇੱਧਰ ਇੱਟਾਂ ਦਾ ਘਰ ਬਣਾ ਕੇ
ਵੀ ਆਪਦੇ ਕੋਈ ਸੁੱਖ ਸੁੱਖ ਦੇ ਨੇਗੇ।
ਸੁੱਖ ਸੁੱਖ ਸੁੱਖੀ ਸੁੱਖੀ
ਘਰ ਪਾਉਣ ਦੇ।
ਇੱਥੇ ਇਹੀ ਇਤਿਹਾਸ ਆ, ਮੰਨ ਲਾ ਵੀ ਆ ਇੱਧਰ ਇਸ ਜਗ੍ਹਾ ਦਾ, ਮੰਨ ਲਓ ਵੀ ਆਹ ਜਿਵੇਂ ਹੁਣ ਆਹ ਬਣਾਈਆਂ ਹੋਈਆਂ ਕੋਠੀਆਂ ਇਸ ਤਰ੍ਹਾਂ ਇੱਟਾਂ ਦੀਆਂ ਘੋਲੀਆਂ ਹਨਾ, ਇਹ ਆਪਦੇ ਮਤਲਬ ਕੋਠੀਆਂ ਦੇ ਸੁੱਖ ਸੁੱਖੀ ਹੋਈ ਹੈ ਜਿੰਨਾ ਪਰਿਵਾਰਾਂ ਨੇ, ਉਹਦਾ ਹੋ ਗਿਆ।
ਸਾਰੇ ਆਪਦੇ। ਹਾਂ,
ਬਾਕੀ ਇੱਥੇ ਮਿੱਟੀ ਕੱਢਦੇ ਆ ਇੱਧਰ।
ਹਾਂਜੀ, ਉੱਪਰ ਆਪਾਂ ਮਿੱਟੀ ਕੱਢ ਕੇ ਆਵਾਂਗੇ। ਹਾਂਜੀ।
ਇੱਥੋਂ ਮਿੱਟੀ ਦੀ
ਹਾਂ।
ਲੈ ਲੈ।
ਹੂੰ।
ਮੈਂ ਤਾਂ ਲੱਤ ਦੁਖਦੀ ਆ ਪੁੱਤ ਥੋੜਾ ਜਿਹਾ।
ਖੜ ਜਾ।
ਰੋਕਾ ਬੋਟੀ ਲੈ ਲੈ।
ਧਿਆਨ ਨਾਲ। ਹੁਣ ਆਪਾਂ ਛਕਦੇ ਹਾਂ ਲੰਗਰ। ਇੱਥੇ ਲੰਗਰ ਦੀ ਜਿਹੜੀ ਸੇਵਾ ਹੈ ਪਿੰਡ ਧਰਮਪੁਰਾ ਸਿਰਸਾ ਹਰਿਆਣਾ ਤੋਂ ਲੱਗੀ ਹੋਈ ਹੈ।
ਮੰਮੀ ਇੱਧਰ ਦੀ ਆਈ।
ਇੱਧਰ ਦੀ ਆ। ਕੀ ਹੋ ਗਿਆ?
ਧਰਮਪੁਰੇ ਦੀ ਸੰਗਤ ਵੱਲੋਂ ਜੀ ਚਾਹ ਤੇ ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈ, ਆ ਕੇ ਛਕੋ ਜੀ। ਧਰਮਪੁਰੇ ਦੀ ਸੰਗਤ ਵੱਲੋਂ ਚਾਹ।
ਜਲੇਬੀਆਂ ਛਕੋ, ਜਲੇਬੀਆਂ ਛਕੇ ਜਲੇਬੀਆਂ ਦਾ।
ਉਹ ਨਾ ਮਾਸੀ ਮਾਮੀ ਡਿੱਗ ਪਊ ਤੇ ਪੱਛ ਲੰਗ ਅੰਦਰ ਪਹਿਲਾਂ ਮੁੜ ਕੇ। ਬਾਬੇ ਦਾ ਮਲੰਗ ਬਣ ਗਿਆ ਤੇ ਹਾਂ ਬਾਹਰ ਵੀ ਚੜ੍ਹਨ ਸੀ ਆਪਾਂ ਨੂੰ
ਹਾਂ,
ਹਨਾ, ਉਹ ਨਿਸ਼ਾਨ ਸਾਹਿਬ ਦਾ ਹਜੇ ਬਣੀ ਜਾਂਦਾ ਸੀ, ਹੁਣ ਚੜ੍ਹਨ।
ਉਦੋਂ ਤਾਂ ਮਿਸਤਰੀ ਲੱਗੇ ਹੋਏ ਸੀ, ਹੁਣ ਤਾਂ ਆਪਾਂ ਗਏ ਸੀ ਉੱਪਰ ਜਮਾ।
ਹਾਂ, ਅੱਗੇ ਮੈਂ ਤਾਂ ਇੱਥੇ ਹੈ ਨਾ।
ਕੀ ਲੈਣਾ?
ਡਾਲ ਲੈ ਕੇ ਦੇਣੀ ਇਹਨੂੰ।
ਦਾਲ ਤੇ ਕਿਚਨ ਸੈੱਟ ਚੱਲ।
ਜਾਇ ਕਰ ਲੋ।
ਕਿੰਨੇ ਦੀ ਹੈ? ਹੈ?
ਇਹਦਾ ਲੈ ਲੈਂਦੇ, ਅੱਡ ਲੈ ਲੈਂਦੇ। ਕਿਹੜਾ? ਓਏ ਓ ਸੋਨੀ, ਸੋਨੀ ਓਏ, ਓ ਲਾਬੇ ਸੋਨੀ ਕਿੱਥੇ ਆ? ਆ ਫੜ
ਮੈਂ ਸੰਭਾਲ ਕੇ ਰੱਖੂੰਗੀ।
ਤੂੰ ਮੈਨੂੰ ਇਹ
ਆ ਸੰਭਾਲਣਾ ਤਾਂ ਤੁਸੀਂ ਇਹੋ ਜਿਹਾ ਹੀ ਹੈਗਾ। ਵਾਈਟ ਨਾਲ ਲੈ, ਕੋਈ ਕਲਰਫੁੱਲ ਲੈ ਲਾ।
ਆਹ ਵਾਲਾ।
ਵਾਈਟ ਜਾਂ ਕੋਈ ਹੋਰ ਹੈ ਨਹੀਂ?
ਆਹ ਵੇ ਲੈ।
ਆਹ ਲੈ ਲਾ ਕਲਰਫੁੱਲ।
ਆਹ ਵੇ, ਆਹ ਵੇ, ਇਹ ਚ ਚਾਹ ਵਾਲੀ ਪਲੇਟ ਦੀ ਕਿੱਡੀ ਹੋਵੇ ਹੈ।
ਇਹਦੇ ਵਿੱਚ ਜਾੜਾ ਸੀ।
ਆ ਕਿੰਨੇ ਕਿੰਨੇ ਚੂੜੀ ਬਈ?
ਉਹ ਮੰਮੀ ਨੂੰ ਪੁੱਛ ਲੈ ਯਾਰ।
ਆ ਚੂੜੀ ਕਿੰਨੇ ਕਿੰਨੇ ਦੀ ਆ? ਬਈ ਆ ਕਿੰਨੇ ਕਿੰਨੇ ਚੂੜੀਆਂ ਦੇ ਦੇ?
ਗੋਟਾ ਜਾਂਦੀ ਹੈ, ਕਾਲੀ ਨਹੀਂ ਹੁੰਦੀ ਹੈ।
ਹਾਂ,
ਜੀ ਅੱਜ ਅਸੀਂ ਬੈਗ ਤੇ ਟੰਗ ਲਾਂਗੇ।
ਕੀ ਦਵਾ ਉਹਨੂੰ ਬੁਲਾਇਆ ਵੀਰੇ ਨੂੰ।
ਇਹ ਕੀ ਕਰਨੇ ਬੈਗ ਨੇ, ਕੀ ਕਰਨੇ ਤੁਸੀਂ? ਇਹੋ ਜਿਹੀ ਚੀਜ਼ ਆਪਾਂ ਕੀ ਕਰਨੀ?
ਵੀਰੇ ਦੱਸਿਓ। ਵਧੀਆ ਨਹੀਂ ਹੁੰਦੀ। ਹਾਂ, ਨਮਕ ਵਾਲੀਆਂ ਬਥੇਰੀਆਂ ਪਈਆਂ ਘਰੇ।
ਨਮਕ ਵਾਲੀ। ਆਹ ਦੇਖ, ਪਲੇਟਾਂ ਨੂੰ ਰਹਿਣ ਦੇ ਘਰ ਪਾ ਕੇ ਹਲੇ ਨਾ ਫੜੇ। ਹਾਂ, ਥੱਕ ਗਈ ਆ ਵੀ ਫੜੀ ਆ। ਇਹਨੂੰ ਇੱਕ।
ਹਾਂ ਬੇਟੇ, ਖਿੱਚ ਕੇ ਮਾਰਨਾ ਪਰ ਨੂੰ।
ਨਾਲੇ ਕਹਿੰਦਾ ਇੱਥੇ ਬੰਦ ਕਰ ਯਾਰ ਵਲੌਗ ਇੱਥੇ ਥੋੜੀ ਕਰਨੀ ਓਏ ਰਮਣ,
ਮੈਂ ਜਿਹੜੀਆਂ ਬਹੁਤ ਚੀਜ਼ਾਂ ਭਾਲਦੇ ਤੇ ਮੈਂ
ਹਾਂਜੀ,
ਸਕੂਟਰੀ ਵਾਸਤੇ ਆ ਚੀਜ਼ ਛੱਲਾ ਲੈ ਲੱਗੇ ਇੱਕ ਯਾਰ, ਸਕੂਟਰੀ ਛੱਲਾ ਹੈ ਨਹੀਂ ਆਪਣੇ ਕੋਲ।
ਲੈ ਲਓ,
ਸਕੂਟਰ ਜਿਹੜਾ ਤੂੰ ਇੰਨੇ ਛੱਲੇ ਲਈ ਫਿਰ ਉਹ
ਆਹ ਚੀਜ਼ ਛੱਲਾ ਸੋਹਣਾ ਲੱਗਦਾ।
ਇੱਕ ਖੱਟਾ ਜਿਹਾ ਲਈ ਫਿਰ ਉੱਥੇ ਫਿਰ ਛੱਲੇ
ਚਲੋ ਛੱਡੋ,
ਲੈ ਜਾਓ।
ਉਹ ਤਾਂ ਪਾਇਆ ਨਹੀਂ।
ਮੌਸਮ ਫੇਰ ਖਰਾਬ ਹੋਣ ਲੱਗ ਗਿਆ ਭਾਈ। ਮੈਨੂੰ ਕੁਛ ਨਹੀਂ ਲੈ ਕੇ ਦਿੱਤਾ ਹਜੇ ਤੱਕ ਵਿਚਾਰੀ ਨੇ।
ਕਿਹਨੂੰ ਨੀ ਲੈ ਕੇ ਦਿੱਤਾ?
ਮੈਨੂੰ ਮੈਂ ਕੀ ਲੈਣੇ ਆ, ਖੀਰਾ ਖਰਾਬ ਨੇ, ਇਹਨਾਂ ਨੇ ਕੁਛ ਲੈ ਲੈ, ਕਹਿੰਦੇ ਲੈ ਕੇ ਦਿੱਤਾ, ਮੈਂ ਤਾਂ ਲੈ ਲੂੰਗੀ ਆਪ ਬਥੇਰਾ।
ਤੈਨੂੰ ਲੈ ਦਿੰਦੇ। ਆਹ ਕਿੰਨੇ ਦਾ ਬਾਈ? ਆਹ ਕਿੰਨੇ ਦਾ?
ਧਾਲੀਵਾਲ।
ਕੀ ਕਰਿਆ ਕਰਾਂ ਖਾਪੇ
ਤੇਰਾ ਨਹੀਂ ਹੈਗਾ ਇਹ।
ਮਸ਼ਹੂਰ ਬਹੁਤ ਹੀ ਵਧੀਆ ਖੋਏ ਵਾਲੀ ਕੁਲਫੀ ਆ ਗਈ ਹੈ।
ਕਿਵੇਂ ਜੀ? ਹੁਣ ਚੱਲੇ ਆਪਾਂ।
ਮਿੱਟੀ ਆਈ
ਪੇਠਾ ਬਹੁਤ ਹੁੰਦਾ ਇੱਥੇ,
ਇੱਕ ਆਪਾਂ ਪੇਠਾ ਵੀ ਲੈ ਕੇ ਆਏ
ਪੀਠਾ ਬਹੁਤ
ਪੇਠੇ ਨਾਲ ਤਾਂ ਜਲੇਬੀਆਂ,
ਰਾਜਰੇ ਦਾ ਹੈ
ਜਲੇਬੀਆਂ ਦੇ ਪਕੌੜੇ ਵਾਲੇ ਹੁੰਦੇ ਆ।
ਜਸਵੀਰ
ਕਿਹੜੀ ਸਾਈਡ?
ਇੱਧਰ
ਇੱਧਰ ਹੈ। ਆ ਬਰਫੀ
ਕੋਈ
ਖਰੇ ਪਏ ਜਾਂਦੇ ਮਾੜੇ ਮਾੜੇ ਗਰਮ ਕਰਕੇ ਦੇ।
ਦੋ ਦਾ ਹੀ ਕਰਦੀ ਆ, 100 100 ਦੇ ਦੋ ਥਾਂ ਹੀ ਕਰਦੇ ਜਲੇਬੀਆਂ 100।
ਆਪਣੇ ਮਿੱਠਾ ਲੈ ਕੇ ਜਾਂਦੇ ਹੁੰਦੇ।
ਮੈਂ ਤਾਂ ਹੀ ਕਹਿੰਦਾ ਸੀ।
ਹੁਣ ਸੌਸ ਤਾਂ ਹੈ ਨਹੀਂ ਵਿੱਚ
ਸੌਸ ਕੱਚੀ ਹੈਗੀ ਆ ਸੌਸ।
ਉਹੀ ਖਾ
ਫਿਰ ਉਹਨਾਂ ਦਾ
ਲੈ ਸੱਤੀ ਤੂੰ ਮੂਹਰੇ ਕੱਢ ਕੇ ਦੇ ਵੇ, ਕੱਢ ਕੱਢ ਸੱਤੀ ਤੂੰ ਇੱਥੋਂ ਕੱਢ, ਸਾਨੂੰ ਇੱਥੇ ਭੀੜੇ ਜਿਹੇ 'ਚ ਪਤਾ ਨੀ ਲੱਗਦਾ।
ਲੋ। ਆ ਤਾਂ ਗੱਡੀ 'ਚ ਬੈਠ ਗਏ, ਫੇਰ ਬਾਹਰ ਨਿਕਲੋ, ਕਹਿੰਦੇ ਹੁਣ ਪਕੌੜੇ ਖਾਣ ਦਾ ਪਲਾਨ ਬਣ ਗਿਆ। ਹੁਣ ਇਹ ਲੁਕਾਉਂਦਾ ਮੂੰਹ, ਬਾਹਲਾ ਲੱਗਦਾ ਚਲਾਕ।
ਓਏ ਜਮੀ ਪਾਲਾ ਪੱਕਾ
ਉਧਰ ਨਹੀਂ ਗਏ ਅਸੀਂ ਝੂਟੇ ਦਵਾਉਣ, ਡਰ ਲੱਗਦਾ ਮੈਨੂੰ। ਟਾਈਮ ਵੀ ਬਹੁਤ ਹੋ ਗਿਆ ਸਾਨੂੰ, ਹੋ ਜਾਣਾ 7 ਵੱਜ ਜਾਣੇ ਆ। ਪਾਲੇ ਨੂੰ ਕਹਿਣਾ ਪੈਣਾ ਹਨਾ ਮੰਮੀ, ਸੱਜਰ ਗਾਂ ਦੀ ਧਾਰ ਕੱਢ ਦੂ।
ਧਾਰ ਨੂੰ ਕੀ ਕਹਿਣਾ
ਹੋਰ ਕੱਲੇ ਇੱਕ ਸੱਜਰ ਗਾਂ ਦੀ ਕੱਢ ਦੂਗੀ।
ਕੀ ਕਹਿਣਾ ਗਿਆ?
ਟਾਈਮ ਤਾਂ 5 ਵੱਜਣ ਵਾਲੇ ਆ ਤੇ ਹੋਰ 7 ਵਜੇ ਨੂੰ ਪਹੁੰਚਾਂਗੇ ਆਪਾਂ।
ਹਾਂ
ਸਬਜ਼ੀ ਸੁਬਜ਼ੀ ਪਈ ਹੈ ਕਿ ਨਹੀਂ?
ਪਾਲੇ ਨੂੰ ਕਰ ਫੋਨ ਕਰ ਦੂੰ ਕਰ।
ਚੱਲ ਕਰ ਲੈਂਦੇ ਆ।
ਉਹਦੇ ਟੁੱਟੀ ਸੀ ਬਾਂਹ ਉਹਦੀ ਹੈ ਨਾ ਨਵੂ ਦੀ।
ਹਾਂ।
ਉਹ ਤੇ ਟੁੱਟੀ ਸੀ ਨਾ ਉਹਦੀ ਬਾਂਹ, ਇਹ ਆਈ ਤੇ ਖੇਡਦੀ ਦੀ।
ਆਦਾ ਯਾਰ ਮੂਹਰੇ ਪੰਗੇ ਡਾ ਕੇ
ਇੱਧਰ ਦੀ ਕੱਢ ਲਓ।
ਇੱਧਰ ਦੀ ਕਿੱਧਰ?
ਕਿਉਂ ਇੱਧਰ ਦੀ?
ਹਾਂ, ਸੰਨੀ
ਬੈਗ ਦੇਖ ਲਓ।
ਕੇ ਦੇ ਭਰਾ ਨੂੰ,
ਉਹ ਤਾਂ ਨਹੀਂ।
ਭਰਾ ਨੂੰ ਛਿੱਲ ਕੇ ਦੇ।
ਲਓ ਜੀ, ਹੁਣ ਪਿੰਡ ਦੇ ਨੇੜੇ ਆ ਕੇ ਕੇਲਿਆਂ ਦਾ ਲੰਗਰ ਚੱਲ ਪਿਆ। ਉਹ ਸੀ ਦੀਦੀ ਕਾ ਘਰ।
ਇਸ ਲੋਕ ਨਹੀਂ ਬਣਾ।
ਇਹ ਖੋਲ ਦੂਆ ਜੀ।
ਭੁੱਖ ਲੱਗੀ। 7 ਵੱਜਣ ਵਾਲੇ ਆ।
3 ਮਿੰਟ ਰਹਿ ਗਏ।
ਪਤਾ ਨਾ ਹੁਣ ਪਾਉ।
5 ਮਿੰਟ। ਦੁੱਧ ਤੋਂ ਫਾਟਕ ਕਰਕੇ ਫਾਟਕ ਲੱਗਿਆ ਪਿਆ, ਇਹ ਨਾ ਕਦੇ ਆਏ ਹੋਊਗਾ ਵੀ ਲੱਗਣਾ ਹੋਊਗਾ।
ਜਦੋਂ ਕਿਹਾ ਇਹਨੇ ਫੜਕ ਦੇ ਖੜੇ
ਮੈਨੂੰ ਕਹਿ ਦਿੱਤਾ ਆਪਾਂ ਫੜ ਲੈਣੇ ਆ।
ਤੁਹਾਨੂੰ ਪਤਾ ਲੱਗ ਗਿਆ ਸੀ ਫਾਟਕ ਲੱਗਿਆ ਪਿਆ?
ਉਹੀ ਕਹਿੰਦੇ ਇਹਨੇ ਤਾਂ ਗੱਪ
ਮੈਨੂੰ ਪਤਾ ਮੈਨੂੰ ਪਤਾ ਸੀ।
ਇਹਨਾਂ ਤੇ ਇਹਨਾਂ ਦਾ ਉਹ ਡਰ ਗਏ।
ਨਹੀਂ ਤੇ ਉਹਨੂੰ ਪਾਲਣ ਪਿੱਛੇ ਕਿਹੜੀ ਮੈਂ ਗਾਂ ਚੋਂ ਦੁੱਧ ਪਾਇਆ ਵਿੱਚੋਂ।
ਗਾਂ ਸੱਜਰ ਗਿਆ ਸੀਗਾ।
ਬਹੁਤ ਬਹੁਤ।
ਮੈਨੂੰ ਆਇਆ ਲੱਗਦਾ ਇਹ ਰੁਕ ਨਾ ਜਾਵੇ।
ਜਿਹੜੇ ਹਿਸਾਬ ਨਾਲ ਇੰਨੀ ਸਲੋ ਆ ਇਹ।
ਹੌਲੀ ਜਿਹੀ ਹੋ ਗਈ, ਹੋ ਗਈ ਕਿਹਾ ਤਾਂ ਤੇਜ਼ ਜੀ ਲੰਘੀ ਸੀ।
ਹਾਏ,
ਨਾ ਨਾ, ਤੁਰੂਗੀ ਤੁਰੂਗੀ।
ਉਹ ਛੋਟੀ ਏ।
ਹਜੇ ਛੋਟੀ ਕਿੰਨੀ ਟੱਪ ਗਈ ਅੱਗੇ। ਏਸੀ ਵਾਲੀ ਹੈ ਸਾਰੀ ਹਨਾ।
ਹਾਂ, ਹੈਗੀ ਹੈਗੀ ਹੈ।
ਨਹੀਂ ਰਮਣ, ਇੱਕ ਹੋਰ ਹੁੰਦਾ ਨਾ, ਮੂਰੇ ਮੂਰੇ ਏਸੀ ਵਾਲੇ ਡੱਬੇ ਹੁੰਦੇ ਆ, ਮਗਰ ਦੂਜੇ ਹੁੰਦੇ ਆ।
ਹੂੰ
ਉਦੋਂ ਆਪਾਂ ਹਜ਼ੂਰ ਸਾਹਿਬ ਗਏ ਸੀ, ਉਦੋਂ ਦੇਖਾ ਮੂਰੇ ਏਸੀ ਵਾਲੇ ਡੱਬੇ ਸੀਗੇ, ਮਗਰ ਦੂਜੇ ਸੀ।
ਹੂੰ
ਆਪਾਂ ਕਿੱਥੇ ਬੈਠੇ ਸੀ, ਮੂਹਰੇ ਕਿ ਪਿੱਛੇ?
ਆਪਾਂ ਤਾਂ ਦੂਜੇ ਕਰਾਏ ਸੀ, ਆਪਾਂ ਕਿਹੜੇ ਏਸੀ ਵਾਲੇ ਕਰਾਏ ਸੀ।
ਹਾਂਜੀ, ਟਾਈਮ ਹੋ ਗਿਆ 9 ਦਾ ਤੇ ਆਪਾਂ ਉੱਥੋਂ ਆ ਗਏ ਸੀਗੇ ਜੀ 7 ਵਜੇ। ਤੇ ਇਦੋਂ ਬਾਅਦ ਆ ਕੇ ਕਿਉਂਕਿ ਕਿਸੇ ਕੋਲੇ ਵੀ ਟਾਈਮ ਹੈ ਨਹੀਂ ਸੀਗਾ ਫੋਨ ਚੱਕਣ ਦਾ, ਤੇ ਕਿਉਂਕਿ ਕੰਮ ਇੰਨੇ ਕੁ ਜ਼ਿਆਦਾ ਸੀਗੇ ਹਨਾ ਆ ਕੇ ਕਰਨੇ, ਸਾਰੇ ਆਪੋ ਆਪਣੇ ਕੰਮਾਂ ਦੇ ਵੱਲ ਹੋ ਗਏ ਸੀਗੇ। ਅਸੀਂ ਦੋਨੇ ਜਾਣੇ ਬਾਗੀ ਪਸ਼ੂਆਂ ਦੇ ਵੱਲ, ਤੇ ਇੱਕ ਗਾਂ ਦੀ ਧਾਰ ਤਾਂ ਪਾਲੇ ਕੱਢ ਗਈ ਸੀਗੀ ਤੇ ਇੱਕ ਗਾਂ ਦੀ ਰਹਿੰਦੀ ਸੀਗੀ, ਉਹ ਚਲੋ ਮੈਂ ਆ ਕੇ ਕੱਢੀ ਫਿਰ 7 ਵਜੇ ਹਨਾ। ਤੇ ਮੰਮੀ ਬਾਗੀ ਰੋਟੀ ਟੁੱਕ ਵੱਲ, ਉਹਨਾਂ ਨੇ ਸਬਜ਼ੀ ਵਗੈਰਾ ਤਾਂ ਬੀਬੀ ਨੇ ਕੱਟ ਕੇ ਰੱਖਤੀ ਸੀਗੀ ਤੇ ਸਬਜ਼ੀ ਧਰੀ ਮੰਮੀ ਨੇ, ਤੇ ਬਸ ਰੋਟੀ ਵਗੈਰਾ ਚਲੋ ਸਾਰਾ ਹੀ ਜਿਹੜਾ ਕੰਮ ਸੀਗਾ ਰਸੋਈ ਦਾ ਹਨਾ ਹੋ ਗਿਆ। ਭਾਂਡੇ ਭੁੰਡੇ ਮਾਂਜੇ ਮੈਂ ਆ ਕੇ, ਚਾਹ ਚੂਹ ਵਾਲੇ ਦੋ ਵਾਲੀ ਚਾਹ ਵਾਲੇ ਪਏ ਸੀਗੇ ਸਾਰੇ ਮਾਂਜਣ ਵਾਲੇ, ਤੇ ਚਲੋ ਆਪਦੇ ਕੰਮ ਕਾਰ ਆ ਜਿਹੜੇ ਸਮੇਟ ਲਏ, ਪਰ ਥੱਕ ਵੀ ਪੂਰੀ ਤਰ੍ਹਾਂ ਗਏ। ਤੇ ਉੱਥੋਂ ਬੱਚਿਆਂ ਦੇ ਲਈ ਕੁਛ ਚੀਜ਼ਾਂ ਲੈਤੀਆਂ, ਕੁਛ ਆਪਦੇ ਲਈ ਛੋਟੀਆਂ ਛੋਟੀਆਂ ਚੀਜ਼ਾਂ ਜਿਹੀਆਂ ਜਿਹੜੀਆਂ ਮੇਲੇ ਦੇ ਵਿੱਚ ਹੁੰਦੀਆਂ ਹਨਾ, ਜਿਵੇਂ ਆਹ ਬੱਚਿਆਂ ਵਾਸਤੇ ਲੈ ਲਏ, ਇਹਨਾਂ ਨੂੰ ਹੈਂਕੀ ਸੋਹਣੇ ਲੱਗੇ। ਇਹ ਚੀਜ਼ਾਂ ਦੀਆਂ ਛੋਟੀਆਂ ਛੋਟੀਆਂ ਨੇਲ ਪੇਂਟ ਸੋਹਣੀਆਂ ਲੱਗੀਆਂ ਮੈਨੂੰ। ਆਹ ਵਾਲੇ ਕਲਰ ਆ ਜਿਹੜੇ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਆਹ ਵਾਲਾ ਵੀ, ਤੇ ਆਹ ਵਾਲਾ ਕਲਰ ਵੀ ਜਿਹੜਾ ਸੋਹਣਾ ਸੀਗਾ ਨਾ, ਇਹ ਲੈ ਲਿਆ। ਤੇ ਆਹ ਮੈਂ ਉਹਦੀ ਦੇਖੋ, ਇੱਕ ਮੈਨੂੰ ਆਹ ਵਾਲੀਆਂ ਜ਼ਿਆਦਾ ਸੋਹਣੀਆਂ ਲੱਗੀਆਂ ਡੋਲਾਂ ਜਿਹੀਆਂ ਬੇਬੀ, ਇਹ ਦੇਖੋ ਕਿਤੇ ਪਿਆਰੇ ਆ, ਇੰਨੇ ਸੋਹਣੇ ਲੱਗੇ ਮੈਨੂੰ ਇਹ ਛੱਲੇ ਜਿਹੇ। ਤੇ ਲੈ ਲਏ। ਹਾਏ ਡਿੱਗੋ ਨਾ, ਕਿੰਨੇ ਕਿਊਟ ਆ।
ਇਹਨਾਂ ਦੀ ਤਾਂ ਬੱਚਿਆਂ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਤੜਕੇ ਜਦੋਂ ਟਾਈਮ ਨਹੀਂ ਨਾ ਹੁੰਦਾ ਮਿੱਡੀ ਕਰਨ ਦਾ ਅੱਗੇ, ਤਾਂ ਰਬੜ ਚੜਾਈ ਤੇ ਗੁੱਤਾਂ ਕੀਤੀਆਂ। ਇਹ ਤਾਂ ਮੈਂ ਭਾਲਦੀ ਸੀਗੀ, ਪਹਿਲਾਂ ਵੀ ਲਿਆਂਦੇ ਸੀ, ਚਲੋ ਖਤਮ ਹੋ ਗਏ ਸੀਗੇ, ਫਿਰ ਆ ਲਿਆਂਦੇ ਹਨਾ। ਤੇ ਚਲੋ ਆਪਦੇ ਵੀ ਕਦੇ ਚੜ੍ਹ ਜਾਂਦੇ ਨੇ, ਬੱਚਿਆਂ ਦੇ ਤਾਂ ਬਾਹਲਾ ਜ਼ਿਆਦਾ ਜ਼ਰੂਰੀ ਹੈ ਇਹ ਵਾਲੀਆਂ ਰਬੜਾਂ ਜੀਆਂ, ਤੇ ਨਾਲੇ ਨਾ ਹੀ ਇਹ ਖਰਾਬ ਹੋਣ। ਬਾਕੀ ਖੇਡਾਂ ਖੂਡਾਂ ਲਿਆਂਦੀਆਂ ਬੱਚਿਆਂ ਨੇ ਹਨਾ, ਜਿਵੇਂ ਆਹ ਵਾਲੀਆਂ ਡੋਲਾਂ, ਇਹਨੇ ਡੋਲ ਲੈਤੀ ਆ, ਉਹਨੇ ਕਿਚਨ ਸੈੱਟ ਲੈਤਾ। ਤੇ ਦੇਖੋ ਆਹ ਕੀ ਚੀਜ਼ ਆ ਹਨਾ, 250-300 ਦੀ ਦਿੱਤੀ ਹੈਗੀ ਆਹ ਵਾਲੀ ਡੋਲ। ਆਪ ਨੂੰ ਤਾਂ ਐਂ ਹੁੰਦਾ ਵੀ ਚੱਲ 2 ਦਿਨਾਂ 'ਚ ਤੋੜ ਮਰੋੜ ਹੀ ਦੇਣਾ, ਕੋਈ ਸਸਤੀ ਚੀਜ਼ ਲੈ ਲਓ, ਪਰ ਨਹੀਂ, ਬੱਚਿਆਂ ਨੇ ਤਾਂ ਜਿਹੜੀ ਚੀਜ਼ ਬਸ ਸੋਚ ਕੇ ਗਈਆਂ ਸੀ ਆਪਦੇ ਡੈਡੀ ਨੂੰ, ਬਸ ਛੇਤੀ ਛੇਤੀ ਵੀ ਮੇਲੇ ਦੇ ਵਿੱਚ ਆ ਜਾਓ ਉੱਧਰੋਂ ਮੱਥਾ ਟੇਕ ਕੇ। ਤੇ ਇਹ ਚੀਜ਼ ਲੈ ਲਈ ਉਹਨੇ, ਕਿਚਨ ਸੈੱਟ ਆਪਦਾ ਆ ਕੇ ਖੇਡ ਕੇ ਤੇ ਸਾਂਭਤਾ। ਬਸ ਇੱਕ ਬੋਟਲ ਵਗੈਰਾ ਉੱਧਰ ਪਈ ਆ ਹਨਾ, ਤੇ ਉਹ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ। ਮੈਂ ਕਿਹਾ ਚੱਲ ਕਦੇ ਸਕੂਲ 'ਚ ਪਾਣੀ ਵਗੈਰਾ ਲਿਆਇਆ ਹੀ ਜਾਂਦਾ ਹੈਗਾ, ਤੇ ਉਹ ਲੈ ਕੇ ਆਈ ਹਾਂ ਮੈਂ। ਇੰਨੀ ਜ਼ਿਆਦਾ ਸੋਹਣੀ ਬੋਤਲ ਹੈਗੀ, ਹੁਣ ਇਹਨੂੰ ਥਿਆਈ ਨਹੀਂ ਹੈਗੀ, ਮੈਂ ਕਿਹਾ ਸੀ ਚੱਲ ਕਦੇ ਫੇਰ ਸਹੀ। ਤੇ ਆਹੀ ਚੀਜ਼ਾਂ ਆਪਾਂ ਹਨਾ ਲੈਤੀਆਂ ਸੀਗੀਆਂ, ਜਿਹੜੀ ਜਿਹੜੀ ਵਧੀਆ ਜਿਹੀਆਂ ਲੱਗੀਆਂ ਬਸ ਉਹ ਚੀਜ਼ਾਂ ਲੈ ਲਈਆਂ। ਤੇ ਆਪਾਂ ਜਮਾਂ ਨਾ ਲਏ ਬਿਨਾਂ ਵੀ ਨਹੀਂ ਆ ਸਕਦੇ ਹੁੰਦੇ, ਕਿਉਂਕਿ ਜਦੋਂ ਆਪਾਂ ਜਾਂਦੇ ਹਾਂ ਹਨਾ, ਕਿਹੜਾ ਰੋਜ਼ ਰੋਜ਼ ਜਾਈਦਾ। ਤੇ ਚੀਜ਼ਾਂ ਚਲੋ ਜਿੰਨੀਆਂ ਕੁ ਵਧੀਆ ਜਿਹੀਆਂ ਲੱਗੀਆਂ ਉਨੀਆਂ ਕੁ ਆਪਾਂ ਚੀਜ਼ਾਂ ਲੈ ਲਈਆਂ। ਆਹ ਵੀਡਸ ਵਗੈਰਾ ਜੇ, ਪਤਾ ਨਹੀਂ ਵੀਡਸ ਕਹਿੰਦੇ ਆ ਕਿ ਕਲਚਰ ਕਹਿੰਦੇ ਆ ਇਹਨਾਂ ਨੂੰ, ਮੈਨੂੰ ਨਹੀਂ ਪਤਾ ਹੈਗਾ ਗਾ। ਤੇ ਇਹ ਲੈ ਤੇ ਸੀਗੇ ਇਹਨਾਂ ਨੂੰ, ਆ ਚੱਲ ਕਦੇ ਲੱਗ ਜਾਂਦੇ ਹੈਗੇ। ਤੇ ਬਾਕੀ ਨਾ ਚਲੋ ਮੇਲੇ 'ਚ ਗਏ ਆਪਾਂ, ਜੋ ਆਪਦੇ ਸੁੱਖ ਨਾਲ ਸੁੱਖੀ ਹੁੰਦੀ ਆਪਾਂ ਲਾ ਆਏ ਹਨਾ, ਤੇ ਮੱਥਾ ਟੇਕ ਆਏ। ਤੇ ਬਾਕੀ ਜਦੋਂ ਉਧਰਲੇ ਏਰੀਏ ਦੇ ਵਿੱਚ ਗਏ, ਸੱਚੀ ਬਹੁਤ ਜਾ ਕੇ ਬਾਅਦ ਜਾ ਕੇ ਰਸਤੇ ਦੇ ਵਿੱਚ ਮਨ ਇੰਨਾ ਜ਼ਿਆਦਾ ਖਰਾਬ ਹੈ। ਕਿੱਥੇ ਆਪਾਂ ਮਾਨਸਾ ਵਿੱਚ ਦੀ ਜਾਣਾ ਸੀ, ਆਪਾਂ ਗਏ ਤਾਂ ਆਪਾਂ ਬਰਨਾਲਾ ਵਿੱਚ ਦੀ ਹੋ ਕੇ ਗਏ, ਕਿਉਂਕਿ ਉਧਰ ਇੰਨਾ ਕੁ ਜ਼ਿਆਦਾ ਮੀਂਹ ਸੀ, ਇੰਨੀਆਂ ਕੁ ਜ਼ਿਆਦਾ ਫਸਲਾਂ ਖਰਾਬ ਹੋਈਆਂ ਪਈਆਂ, ਜਮਾਂ ਡੁੱਬੀਆਂ ਪਈਆਂ ਫਸਲਾਂ, ਝੋਨਿਆਂ ਦਾ ਕੋਈ ਹਾਲ ਨਹੀਂ, ਸੜਕਾਂ ਦਾ ਕੋਈ ਹਾਲ ਨਹੀਂ ਸੀਗਾ ਹਨਾ, ਆਰ ਪਾਰ ਹੀ ਸਭ ਕੁਛ ਬਾਣ ਤੇ ਸੜਕਾਂ ਇੱਕ ਹੋਈਆਂ ਪਈਆਂ ਸੀਗੀਆਂ, ਘਰਾਂ ਤੱਕ ਵੀ ਯਾਨੀ ਕਿ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਪਿਆ ਸੀਗਾ। ਤੇ ਇੰਨਾ ਕੁ ਜ਼ਿਆਦਾ ਹਨਾ ਵੀ ਆਪਾਂ ਫਸਲ 'ਤੇ ਕਿੰਨੀਆਂ ਉਮੀਦਾਂ ਹੁੰਦੀਆਂ ਆਪਣੀਆਂ, ਤੇ ਵੀ ਆਹ ਕਰਾਂਗੇ ਉਹ ਕਰਾਂਗੇ, ਤੇ ਪਰ ਫਸਲਾਂ ਹੁਣ ਉਹਨਾਂ ਨੇ ਜਦੋਂ ਨੂੰ ਪਾਣੀ ਸੁੱਕੂਗਾ ਉਦੋਂ ਨੂੰ ਜਿਹੜੇ ਝੋਨੇ ਆ ਉਹ ਖਤਮ ਹੋ ਜਾਣਗੇ। ਤੇ ਦੇਖੋ ਕੀ ਬਣਨਾ ਹਨਾ ਕੀ ਨਹੀਂ ਬਣਨਾ। ਹਜੇ ਤਾਂ ਜਿਵੇਂ ਹੁਣ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਦਾ ਐਲਾਨ ਹੋ ਗਿਆ ਵੀ 30 ਤਰੀਕ ਤੱਕ ਛੁੱਟੀਆਂ ਬੱਚਿਆਂ ਨੂੰ ਵੀ ਕਹਿ ਰਹੇ ਆ ਵੀ ਹਜੇ ਹੋਰ ਭਾਰੀ ਬਾਰਿਸ਼ ਹੋਣੀ ਆ, ਪਤਾ ਨਹੀਂ ਇਹ ਤੋਂ ਬਾਅਦ ਹਜੇ ਹੋਰ ਕਿੰਨੀ ਕੁ ਭਾਰੀ ਬਾਰਿਸ਼ ਜਿਹੜੀ ਬਾਕੀ ਰਹਿੰਦੀ ਹੈਗੀ। ਤੇ ਹਜੇ ਆਪਣੇ ਵੀ ਇੱਥੇ ਨੇੜੇ ਇੱਕ ਪਿੰਡ ਛੱਡ ਕੇ ਡਰੇਨ ਆ ਹਨਾ, ਉਹਦਾ ਵੀ ਹਾਲਾਤ ਆ ਜਿਹੜੇ ਕਾਫੀ ਉਹ ਹੋਏ ਪਏ ਆ, ਭਰ ਗਈ ਜਮਾਂ, ਕਹਿੰਦੇ ਕਦੋਂ ਵੀ ਉਹ ਵੀ ਟੁੱਟ ਸਕਦੀ ਹੈ ਨਾ, ਕੁਛ ਨਹੀਂ ਪਤਾ ਵੀ ਜਾਣੀ ਕਿ ਜਿਵੇਂ ਕਹਿ ਸਕਦੀ ਹੈ ਵੀ ਜਮਾਂ ਪਾਣੀ ਪਾਣੀ ਹੋਇਆ ਪਿਆ ਚਾਰੇ ਪਾਸੇ। ਤੇ ਦੇਖੋ ਕੀ ਬਣਦਾ ਕੀ ਨਹੀਂ ਬਣਦਾ। ਤੇ ਰੱਬ ਹੁਣ ਤਾਂ ਜਿਵੇਂ ਉਹੀ ਗੱਲ ਆਪਾਂ ਪਹਿਲਾਂ ਕਹਿੰਦੇ ਹਾਂ ਮੀਂਹ ਪਾ ਦੇ, ਪਰ ਆਪਾਂ ਨੂੰ ਐਂ ਤਾਂ ਨਹੀਂ ਹੁੰਦਾ ਵੀ ਇੰਨਾ ਜ਼ਿਆਦਾ ਮੀਂਹ ਆਊਗਾ, ਇੰਨੇ ਹਾਲਾਤ ਆ ਜਿਹੜੇ ਮਾੜੇ ਹੋਣਗੇ, ਫਸਲਾਂ ਬੁਰੀਆਂ ਹੋਣਗੀਆਂ।
ਲੇਟੇ ਸੌਂ ਗਈ ਆ ਤਾਂ ਬਿਸਤਰਾ ਵਿਛਾਇਆ ਹੀ।
ਬੈਠੀ ਹੈ ਤੇ ਦੇਖੀ ਜਾਂਦੀ ਸੀਗੀ। ਚਲੋ ਪਰਮਾਤਮਾ ਨੂੰ ਸਭ ਦਾ ਫਿਕਰ ਆ ਹਨਾ, ਤੇ ਪਰ ਜਿਹੜੀਆਂ ਫਸਲਾਂ ਖਰਾਬ ਹੋਈਆਂ, ਜਿਵੇਂ ਹੁਣ ਆਪਾਂ ਵੀਡੀਓ ਵਗੈਰਾ ਦੇਖਦੇ ਹਾਂ, ਵਿਚਾਰੇ ਕਿਸਾਨ ਕਿਵੇਂ ਰੋਈ ਜਾਂਦੇ ਆ ਹਨਾ, ਜਦੋਂ ਖੇਤਾਂ ਦੇ ਵਿੱਚ ਪਾੜ ਪੈਂਦੇ ਆ ਪਾਣੀਆਂ ਦੇ, ਪਾਣੀ ਜਾਂਦੇ ਆ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਉੱਧਰ। ਤਾਂਹੀਓ ਅਸੀਂ ਅਸੀਂ 12 ਵਜੇ ਦੇ ਚੱਲੇ ਸੀ, 2:30 ਵਜੇ ਪਹੁੰਚੇ ਤੇ ਫਿਰ ਅਸੀਂ 4:45 ਵਜੇ ਚੱਲ ਪਏ ਸੀ, ਹਨਾ ਮੰਮੀ? ਤੇ ਅਸੀਂ ਆਏ ਹੈਗੇ 7 ਵਜੇ ਘਰੇ। ਤੇ ਵੀ ਇੰਨਾ ਟਾਈਮ ਲੱਗਿਆ ਨਹੀਂ, ਇੰਨਾ ਟਾਈਮ ਕਿੱਥੋਂ ਲੱਗਣਾ ਸੀ ਮਾਨਸਾ ਦੇ ਵਿੱਚ ਵੀ, ਕਿਉਂਕਿ ਸਾਡੇ ਆਪਣੇ ਢਾਣੀ ਵਾਲੇ ਹਨਾ, ਤੇ ਉਹ ਸਾਰੇ ਆਏ ਸੀਗੇ, ਉਹਨਾਂ ਦੇ ਸਟੇਟਸ ਵਗੈਰਾ ਦੇਖੇ ਤਾਂ ਉਹਨਾਂ ਦੀਆਂ ਗੱਡੀਆਂ ਤਾਂ ਆਪ ਐਂ ਜਾਣੀ ਕਿ ਡੁੱਬੀਆਂ ਸੀਗੀਆਂ ਕਿੰਨਾ ਕਿੰਨਾ, ਜਦੋਂ ਪਾਣੀ ਦਿਖਾਈ ਦਿੰਦਾ ਸੀ, ਅਸੀਂ ਕਿਹਾ ਵੀ ਚਲੋ ਆਪਾਂ ਨਹੀਂ ਜਾਂਦੇ ਇੱਧਰਲੀ ਸਾਈਡ ਦੀ। ਜਦੋਂ ਇੱਧਰ ਦੀ ਗਏ ਤੇ ਇੱਧਰ ਵੀ ਪਾਣੀ ਇੰਨਾ ਜ਼ਿਆਦਾ ਸੀਗਾ। ਚਲੋ ਆਪਾਂ ਐਂ ਚਲੋ ਆਪਦਾ ਤਾਂ ਐਂ ਹੁੰਦਾ ਵੀ ਅਸੀਂ ਤਾਂ ਇੱਕ ਦਿਨ ਜਾਣਾ ਸੀ ਹਨਾ, ਚਲੋ ਆਪਾਂ ਜਾਣਾ ਹੀ ਸੀ, ਆਪਾਂ ਮੱਥਾ ਟੇਕਣਾ ਸੀਗਾ ਹੀ, ਆਪਾਂ ਜਾਂਦੇ ਆਈ ਵਾਰੀ ਆ ਆਪਾਂ ਹਨਾ। ਚਲ ਬੰਦਾ ਸਾਡੇ ਵਰਗੇ ਤਾਂ ਘੰਟਾ ਲੇਟ ਹੋ ਗਏ, 2 ਘੰਟੇ ਲੇਟ ਹੋ ਜਾਣਗੇ ਤਾਂ ਕੋਈ ਨਹੀਂ, ਵੇਲੇ ਕੁਵੇਲੇ ਕੰਮ ਹੋ ਗਿਆ। ਪਰ ਜਿਹੜੀਆਂ ਫਸਲਾਂ ਖਰਾਬ ਹੋ ਰਹੀਆਂ ਹਨਾ, ਉਹਨਾਂ ਨੂੰ ਦੇਖ ਕੇ ਬਾਹਲਾ ਜ਼ਿਆਦਾ ਮਨ ਦੁਖੀ ਹੋਇਆ ਵੀ ਵਿਚਾਰੇ ਕੀ ਕਰਨਗੇ ਲੋਕ ਹਨਾ। ਤਾਂ ਕਰਕੇ ਬੰਦੇ ਸੌ ਆਪਾਂ ਕਿੰਨੀਆਂ ਕਿੰਨੀਆਂ ਜ਼ਮੀਨਾਂ ਠੇਕਿਆਂ 'ਤੇ ਲੈ ਲੈਂਦੇ ਹਾਂ, ਕਿੰਨਾ ਕਿੰਨਾ ਬੰਦੇ ਦਾ ਪੈਸਾ ਚੱਕਿਆ ਹੁੰਦਾ, ਫਲਾਨੇ ਨੂੰ ਦੇਣਾ, ਧਮਕੇ ਨੂੰ ਦੇਣਾ, ਅਤੇ ਬੰਦੇ ਉਮੀਦਾਂ ਟੁੱਟ ਜਾਂਦੀਆਂ ਜਦੋਂ ਹੁਣ ਇੰਨੇ ਰੋਂਦੇ ਕੁਰਲਾਉਂਦੇ ਹੈ ਨਾ ਬੰਦੇ। ਨਹੀਂ ਆਪਾਂ ਬਹੁਤ ਘੱਟ ਦੇਖਦੇ ਹੁੰਦੇ ਬੁੜੀਆਂ ਜਿਵੇਂ ਕਿ ਜ਼ਿਆਦਾ ਜੇ ਛੇਤੀ ਇਮੋਸ਼ਨਲ ਹੁੰਦੀਆਂ ਗੀਆਂ, ਪਰ ਜਿਹੜੇ ਸਟੇਟਸ ਵਗੈਰਾ ਹਰੇਕ ਦੇ ਭੈਣ ਭਰਾ ਦੇ ਲੱਗੇ ਹਨਾ, ਇੰਨਾ ਕੁ ਜ਼ਿਆਦਾ ਮਨ ਦੁਖੀ ਜਿਹਾ ਹੁੰਦਾ ਵੀ ਰੱਬਾ ਇੱਦੋਂ ਤਾਂ ਹਿਸਾਬ ਸਿਰ ਦਾ ਹੋਵੇ ਹੈ ਨਾ, ਅਤੇ ਵੀ ਇੰਨਾ ਜ਼ਿਆਦਾ ਮੀਂਹ ਸਿੱਟਿਆ ਵੀ ਬੁਰਾ ਹਾਲ ਹੀ ਹੈਗਾ। ਅਤੇ ਤਾਂ ਕਰਕੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਸਕੂਲਾਂ ਦੇ ਵਿੱਚ ਹੁਣ। ਚਲੋ ਦੇਖੋ, ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ ਹੈ ਨਾ, ਵਿਚਾਰਿਆਂ ਦੇ ਸਾਰਿਆਂ ਦੀਆਂ ਫਸਲਾਂ, ਆਪਦੇ ਘਰੋਂ ਸਾਰੇ ਸੁੱਖ ਸ਼ਾਂਤੀ ਰੱਖੇ ਅਤੇ ਹੁਣ ਤਾਂ ਮੀਂਹ ਹੈ ਜਿਹੜਾ ਨਾ ਹੀ ਪਾਵੇ। ਅਤੇ ਬਾਕੀ ਚਲੋ ਜੀ, ਜਾ ਆਏ ਹੈ ਨਾ, ਮੱਥਾ ਟੇਕ ਆਏ। ਅਤੇ ਆਪਾਂ ਇਸ ਦੇ ਨਾਲ ਹੀ ਹੈ ਨਾ, ਇੱਕ ਭੈਣ ਉੱਧਰਲੀ ਸਾਈਡ ਦੀ ਸੀ, ਉਹ ਪੁੱਛ ਰਹੇ ਸੀ ਕਿ ਤੁਸੀਂ ਆਉਂਗੇ, ਪਹਿਲਾਂ ਕੋਈ ਪਲਾਨ ਨਹੀਂ ਸੀਗਾ ਵੀ ਇਹਨਾਂ ਨੇ ਤਾਂ ਜਾਣਾ ਸੀ, ਮੇਰਾ ਨਹੀਂ ਪਤਾ ਸੀਗਾ, ਫਿਰ ਮੈਨੂੰ ਲੈ ਗਏ ਸੀਗੇ ਸਕੂਲ 'ਚੋਂ ਇਹ। ਅਤੇ ਆਪਾਂ ਇਸ ਦੇ ਨਾਲ ਹੀ ਕਰਦੇ ਹਾਂ ਜੀ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਹੈ ਨਾ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਅਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਅਤੇ ਜਿਹੜੇ ਬਲੌਗ ਹੈ ਇੰਜੋਏ ਕਰ ਸਕੋ। ਪਲੀਜ਼ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਲੀਜ਼ ਬਲੌਗ ਨੂੰ ਸ਼ੇਅਰ ਕਰਿਆ ਕਰੋ ਜੀ।